ਸਿੱਧਾ ਤੁਹਾਨੂੰ tarntaran ਲੈ ਚੱਲਦੇ ਆ, ਜਿੱਥੇ ਕਿ Sukhbir Singh Badal ਪਹੁੰਚੇ ਹੋਏ ਨੇ, ਵੋਟਰਾਂ ਦਾ ਲਗਾਤਾਰ ਧੰਨਵਾਦ ਕੀਤਾ ਜਾ ਰਿਹਾ। Sukhbir Singh Badal ਪਹੁੰਚੇ ਹੋਏ ਨੇ ਸਾਡੇ ਨਾਲ, ਸਾਡੇ ਸਹਿਯੋਗੀ ਵੀ ਗਰਾਊਂਡ ਜ਼ੀਰੋ ਤੇ ਜੁੜੇ ਹੋਏ ਨੇ, ਮਨਿੰਦਰ ਮੋਂਗਾ ਸਾਡੇ ਨਾਲ ਜੁੜੇ ਹੋਏ ਨੇ। ਮਨਿੰਦਰ, ਲਗਾਤਾਰ Sukhbir Singh Badal ਹੁਣਾਂ ਦੇ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਜਾ ਰਿਹਾ, ਵੋਟਰਾਂ ਦਾ ਧੰਨਵਾਦ ਕੀਤਾ ਜਾ ਰਿਹਾ। ਇੱਕ ਵਾਰ ਤਸਵੀਰਾਂ ਵੀ ਦੇਖਣੀਆਂ ਚਾਹਾਂਗੇ। ਨਾਲੇ ਕਿਹਾ ਜਾ ਰਿਹਾ ਕਿ ਜਿਹੜੇ ਪਰਚੇ ਅਕਾਲੀ ਆਗੂਆਂ ਤੇ ਦਰਜ ਹੋ ਰਹੇ ਨੇ, ਉਹ ਸਾਰੇ ਸ਼੍ਰੋਮਣੀ akalidal ਪਾਰਟੀ ਉਹ ਸਾਰੇ ਕੇਸ ਲੜੇਗੀ। ਜੀ ਮਨਿੰਦਰ।
ਜਿਨ੍ਹਾਂ ਅਕਾਲੀ ਆਗੂਆਂ ਤੇ ਪਰਚੇ ਕੀਤੇ ਗਏ, Sukhbir Singh Badal ਵੱਲੋਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ, ਉਹਨਾਂ ਨੂੰ ਡਟ ਕੇ ਨਾਲ ਖੜੇ ਹੋਣ ਦਾ ਸੁਨੇਹਾ ਦਿੱਤਾ ਜਾ ਰਿਹਾ ਹੈ। ਤੋਂ ਪਿੰਡ ਛਾਪੇ ਦੀ ਤਸਵੀਰ ਹੈ,
ਇਹ ਛਾਪਾ ਨਹੀਂ ਹੈਗਾ, ਛਾਪਾ ਨਹੀਂ,
ਛਾਪਾ ਦੋਦਾ। ਤਾਂ ਦੋਦੇ ਪਿੰਡ ਦੀ ਤਸਵੀਰ ਹੈ ਜਿੱਥੇ Sukhbir Singh Badal ਪਹੁੰਚੇ ਨੇ, ਉਹਨਾਂ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ, ਕਿਉਂਕਿ ਚੋਣ ਦੇ ਨਤੀਜੇ ਆਉਣ ਤੋਂ ਬਾਅਦ ਵੀ ਵੱਖ-ਵੱਖ ਅਕਾਲੀ ਆਗੂ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਮਾਮਲੇ ਦਰਜ ਕੀਤੇ ਗਏ ਨੇ। ਤੋਂ ਪਿੰਡ ਦੋਦੇ ਦੀ ਤਸਵੀਰ ਹੈ ਜਿੱਥੇ Sukhbir Singh Badal ਇੱਕ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਨੇ, ਕਿਉਂਕਿ ਅਨੇਕਾਂ ਅਕਾਲੀ ਆਗੂਆਂ ਨੂੰ, ਸਾਬਕਾ ਸਰਪੰਚਾਂ ਨੂੰ, ਵਰਕਰਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੌਣ ਹੈ ਐਸਐਚਓ?
ਉੱਥੇ ਹੈਗਾ ਜਤਿੰਦਰ ਮੁੰਡਾ ਉੱਥੇ,
ਪਤਾ ਕਰ ਕਿਹੜਾ ਜਤਿੰਦਰ ਬਾਘੇ ਪੁਰਾਣੇ।
ਜਤਿੰਦਰ ਮੁੰਡਾ, ਇਹ SHO ਜਿਹੜਾ ਸੀ ਜਤਿੰਦਰ ਹੈ।
ਤੁਸੀਂ ਦੱਸਿਓ ਆਪਣੀ ਸਾਰੀ ਗੱਲ, ਕਿਵੇਂ ਫੜਿਆ ਤੁਹਾਨੂੰ, ਕਿਵੇਂ ਕੀ ਝੂਠਾ ਕੀ
ਤੁਸੀਂ ਸਾਰਾ ਦੱਸ ਦਿਓ ਜੀ।
ਤੇ ਪਿੰਡ ਦੋਦੇ ਤੋਂ ਸੋਨੂੰ ਬਰਾੜ,
ਡਬਲ ਐਵਰੇਜ।
ਤੇ ਮੈਨੂੰ 7 ਤਰੀਕ ਨੂੰ ਚੁੱਕਿਆ ਜੀ ਉਹ ਸੀਗੇ ਮੋਗੇ ਵਾਲੇ ਮਹਿਣੇ ਵਾਲੇ ਨੇ, ਇੰਸਪੈਕਟਰ ਦਲਜੀਤ ਸਿੰਘ ਬਰਾੜ ਨੇ ਇੱਥੋਂ ਚੁੱਕ ਕੇ ਤੇ ਮੈਨੂੰ ਲੈ ਗਏ ਉੱਥੇ ਜੀ ਮੋਗੇ ਲੈ ਗਏ। ਮੋਗੇ ਤੋਂ ਮੁੜ ਕੇ ਉਹਨਾਂ ਨੇ ਬਾਘੇ ਪੁਰਾਣੇ ਕਿਸੇ ਪੁਰਾਣੇ ਪਰਚੇ 'ਚ ਨਾਮਜ਼ਦ ਕਰਕੇ ਤੇ ਮੇਰੀ ਅਰੈਸਟ ਪਾਤੀ ਉਹਨਾਂ ਨੇ, ਤੇ ਮੁੜ ਉਦੋਂ ਉਸ ਤੋਂ ਬਾਅਦ ਮੈਨੂੰ ਜੇਲ੍ਹ ਭੇਜਤਾ ਉਹਨਾਂ ਨੇ।
ਤੇ ਹੁਣ ਤੁਹਾਡੀ ਰਿਹਾਈ ਕਿਸ ਤਰ੍ਹਾਂ ਹੋਈ?
ਰਿਹਾਈ ਜੀ ਇਹ ਜ਼ਮਾਨਤ ਮਿਲੀ ਹੈ ਜੀ, ਬੇਲ ਮਿਲੀ ਮੈਨੂੰ।
ਇਹ ਗੱਲ ਹੈ ਕਿ ਇਹਦਾ ਕੋਈ ਲੈਣਾ ਦੇਣਾ ਬਾਘੇ ਪੁਰਾਣੇ ਨਾਲ ਨਹੀਂ, ਕੋਈ ਲੈਣਾ ਦੇਣਾ ਮੋਗੇ ਜ਼ਿਲ੍ਹੇ ਨਾਲ ਨਹੀਂ। ਉੱਥੇ ਇਹਨਾਂ ਨੇ ਕੀ ਕੀਤਾ, ਜਿਹੜੀ DGP ਨੇ ਪਲੈਨਿੰਗ ਕੀਤੀ ਸੀ ਕਿ ਆਹ ਨਾਲ ਦੇ ਜ਼ਿਲ੍ਹਿਆਂ ਚੋਂ SSP ਨੂੰ ਨਾਲ ਜੋੜ ਲਿਆ ਕਿ ਤੁਸੀਂ ਪੁਲਿਸ ਲੈ ਕੇ ਆਓ, ਇੱਥੋਂ ਚੱਕ ਕੇ ਲੈ ਜਾਓ, ਫਿਰ ਇਲੈਕਸ਼ਨ ਕਮਿਸ਼ਨ ਦਾ ਕੰਟਰੋਲ ਹੀ ਰਹੂਗਾ, ਕਿਉਂਕਿ ਉਹਨਾਂ ਨੇ ਮੰਨ ਸੀ ਕਿ ਇਲੈਕਸ਼ਨ ਕਮਿਸ਼ਨ ਇਕੱਲਾ ਡਿਸਟ੍ਰਿਕਟ tarntaran ਦਾ ਹੈ।
ਪਰ ਉਹਨਾਂ ਇਹ ਨਹੀਂ ਪਤਾ ਕਿ tarntaran ਦੇ ਵਿੱਚੋਂ ਚੱਕ ਕੇ ਲੈ ਕੇ ਜਾਓਗੇ ਤਾਂ ਇਲੈਕਸ਼ਨ ਕਮਿਸ਼ਨ ਦਾ ਹੋਊਗਾ। ਸੋ ਆਹ ਜਿਹੜੀ ਪਲੈਨਿੰਗ, ਜਿੰਨੇ ਵੀ ਸਾਡੇ ਬੰਦੇ ਚੱਕੇ ਹੈ, ਉਹਨਾਂ ਨੇ ਅਲੱਗ-ਅਲੱਗ ਜ਼ਿਲ੍ਹਿਆਂ ਦੀ ਪੁਲਿਸ ਬੁਲਾ ਕੇ ਤੇ ਜਾਂ ਸਾਡੇ ਮੇਨ ਸਰਪੰਚ ਆਈ ਹੈ, ਮੇਨ ਬੰਦੇ ਸਾਡੇ ਚੱਕ ਕੇ ਲੈ ਗਏ। ਤੇ ਅੱਜ ਜੱਜ ਸਾਹਿਬ ਨੇ ਵੀ ਬੜਾ ਝਾੜ ਪਾਈ ਉਹਨਾਂ ਨੂੰ, ਕਿਉਂਕਿ ਅੱਜ ਤੁਸੀਂ ਦੇਖ ਲਓ ਤਿੰਨ ਤਿੰਨ ਚਾਰ ਚਾਰ ਝੂਠੇ ਕੇਸ ਲਗਾਤਾਰ ਆ ਲਾਈ ਜਾਂਦੇ ਆ। ਹੁਣ ਵੀ ਇਹ ਕੱਲ੍ਹ ਇਹਨੂੰ ਛੁੱਟ ਕੇ ਜ਼ਮਾਨਤ ਹੋਈ ਹੈ, ਅੱਜ ਫਿਰ ਕਿਸੇ ਕੇਸ 'ਚ ਨੋਮੀਨੇਟ ਕੀਤਾ।
ਇਹ ਕੱਲ ਜਿਹੜਾ ਕੱਲ ਪਰਚਾ ਕੀਤਾ ਵਾ 24-25 ਜਣਿਆਂ ਦੇ, ਉਹਦੇ ਵਿੱਚ 12 ਜਿਹੜੇ ਬਾਈ ਨੇਮ ਨਾਂ ਹੈਗਾ ਵਾ ਮੇਰੇ ਤੇ, ਮਤਲਬ ਬਾਈ ਨੇਮ ਕੀਤਾ ਜੀ।
ਯਾਨੀ ਇੱਕ ਹੋਰ ਮਾਮਲਾ ਦਰਜ ਕਰ
ਇੱਕ ਹੋਰ ਮਾਮਲਾ ਕੱਲ ਦਾ ਦਰਜ ਹੋ ਗਿਆ ਜੀ।
ਤਾਂ ਸਾਹਿਬ, ਤੁਹਾਡਾ ਲੰਬਾ ਸਿਆਸੀ ਕੈਰੀਅਰ ਹੈ,
ਅੱਛਾ, ਮਾਮਲਾ ਜਿਹੜਾ ਦਰਜ ਕੀਤਾ ਹੈ, ਘੱਟ ਤੋਂ ਘੱਟ ਇੰਨਾ ਤਾਂ ਧਿਆਨ ਰੱਖ ਲੈਣ। ਉਦੋਂ ਆ ਜੇਲ੍ਹ 'ਚ ਫੜੀ ਬੈਠੇ ਸੀ ਇਹਨੂੰ। ਹੁਣ ਜਿਹੜਾ ਬੰਦਾ ਜੇਲ੍ਹ 'ਚ ਹੋਏ, ਇਹਨਾਂ ਨੇ ਉਹਦੇ ਤੇ ਫਿਰ ਤਾਂ ਕਰਤਾ ਬਗੈਰ ਸੋਚੇ ਸਮਝੇ। ਆ ਸੋਚਦੇ ਆ ਕਿ ਇੱਕ ਬੇਲ ਹੋ ਗਈ, ਫਿਰ ਦੂਜੇ ਪਰਚਾ ਹੋ ਜਾਊਗਾ, ਤੇ ਜੇ ਦੂਜੀ ਬੇਲ ਹੋ ਗਈ, ਤੀਜਾ ਪਰਚਾ ਕਰ ਦਾਂਗੇ। ਆਹ ਰਾਜਨੀਤੀ ਚੱਲ ਰਹੀ ਹੈ ਪੰਜਾਬ ਦੀ। ਆਹ ਹਾਲਾਤ।
ਤੁਹਾਡਾ ਲੰਬਾ ਸਿਆਸੀ ਕੈਰੀਅਰ ਸੀ, ਸਰਕਾਰਾਂ ਵੀ ਹੰਢਾਈ ਹੈ, ਕਦੇ ਇਹੋ ਜਿਹੇ ਹਾਲਾਤ ਸੋਚੇ ਸੀ, ਇਹੋ ਜਿਹੀ ਰਾਜਨੀਤਿਕ ਤਸਵੀਰ ਹੋ ਸਕਦੀ?
ਮੈਂ ਅੱਜ ਤੱਕ ਪੁਲਿਸ ਨੂੰ ਇੰਨੇ ਕਾਨੂੰਨ ਦੀ ਉਲੰਘਣਾ ਕਰਨੀ ਮੈਂ ਅੱਜ ਤੱਕ ਨਹੀਂ ਦੇਖੀ।
ਬਾਈ ਜੀ, ਜਦੋਂ ਤੁਹਾਨੂੰ ਗ੍ਰਿਫਤਾਰ ਕੀਤਾ, ਕੁਝ ਕਹਿੰਦੇ ਸੀਗੇ ਵੀ ਇਲੈਕਸ਼ਨ ਦੇ ਵਿੱਚ ਸਰਗਰਮ ਹੋ ਤੁਸੀਂ, ਤੁਸੀਂ ਤਾਂ ਬਹੁਤ ਚਿਰ ਤੋਂ ਲੱਗੇ ਪਏ, ਕੋਈ ਇਦਾਂ ਦੀ ਕੋਈ ਗੱਲਬਾਤ ਹੋਈ ਜਾਂ ਤਾਂ ਤੁਹਾਨੂੰ ਉਹਨਾਂ ਨੇ ਕੋਈ ਟੌਰਚਰ ਕੀਤਾ ਹੋਵੇ?
ਹਾਂਜੀ ਹਾਂਜੀ। ਇਹ ਸਰ ਇਹੋ ਹੀ ਮਤਲਬ ਕਹਿੰਦੇ ਵੀ ਮਤਲਬ ਉੱਤੋਂ ਹੁਕਮ ਆ, ਇਹੋ ਗੱਲ ਕਹਿੰਦੇ ਸੀ, ਉਹ ਕਹਿੰਦੇ ਵੀ ਬੇਵਸ, ਮਤਲਬ ਸਾਡੀ ਇੱਕ ਵੱਸ ਦੀ ਗੱਲ ਨਹੀਂ ਹੈਗੀ।
ਉੱਤੋਂ ਹੁਕਮ ਮਤਲਬ? ਅੱਛਾ, ਮੁਲਾਜ਼ਮ ਕਹਿੰਦੇ ਸਾਡੇ ਵੱਸ ਦੀ ਗੱਲ ਆ।
ਸਾਡੇ ਵੱਸ ਦੀ ਕਹਿੰਦੀ ਗੱਲ ਹੈ ਨਹੀਂ ਵੀਰੇ, ਵੀ ਮਤਲਬ ਤੁਸੀਂ ਮਤਲਬ ਆਪਣੇ ਹਲਕਾ ਵਿਧਾਇਕ ਨਾਲ ਜਿਹੜੇ ਮਤਲਬ ਹਰਮੀਤ ਸਿੰਘ ਸੰਧੂ ਨਾਲ ਗੱਲ ਕਰੋ ਕਹਿੰਦੇ ਤੁਸੀਂ।
ਅੱਛਾ, ਇਹ ਗੱਲ ਆਖੀ ਉਹਨਾਂ ਨੇ।
ਹਾਂ, ਕਹਿੰਦੇ ਵੀ ਸਾਡੇ ਵੱਸੋਂ ਨਹੀਂ, ਮਤਲਬ ਵੱਸ ਦੀ ਗੱਲ ਕੋਈ ਨਹੀਂ ਹੈਗੀ, ਤੁਸੀਂ ਹਰਮੀਤ ਨਾਲ ਹੀ ਗੱਲ ਕਰ ਸਕਦੇ।
ਬਸ ਹਰਮੀਤ ਸਿੰਘ ਦਾ ਨਾਮ ਆ ਰਿਹਾ ਵੀ ਇਹੀ ਕਰਵਾ ਰਹੇ ਆ।
100% ਲਿਸਟਾਂ ਉਹ ਬਣਾਉਂਦਾ ਹੈ। ਇਲੈਕਸ਼ਨ ਤੋਂ ਪਹਿਲੇ ਵੀ ਉਹਨੇ ਲਿਸਟ ਬਣਾਈ ਸੀ ਕਿਹੜੇ ਕਿਹੜੇ akalidal ਦੇ ਵਰਕਰ ਹੈ ਜਿਨ੍ਹਾਂ ਨੂੰ ਫੜ ਕੇ ਅੰਦਰ ਕਰਨਾ ਹੈ। ਉਹੀ ਉਹਨੇ ਐਸਐਸਪੀ ਗਰੇਵਾਲ ਨੂੰ ਦਿੱਤੀ ਸੀ। ਉਹ ਪਲੈਨਿੰਗ ਨਾਲ ਸਾਰੇ ਬੰਦੇ ਸਾਡੇ ਮੇਨ ਚੱਕ ਕੇ ਲੈ ਕੇ ਗਏ ਸੀ। ਤੇ ਹੁਣ ਵੀ ਹਰਮੀਤ ਹੀ ਕਰੀ ਜਾਂਦਾ ਹੈ, ਕਿਉਂਕਿ ਇੰਨਾ ਘਬਰਾ ਗਿਆ ਕਿ ਇੰਨੇ ਧਾਂਦਲੀ ਦੇ ਬਾਅਦ ਵੀ ਅਸੀਂ ਬਹੁਤ ਜ਼ਿਆਦਾ ਪਿੰਡਾਂ ਚੋਂ ਲੀਡ ਕੀਤਾ ਹੈ। ਤੇ ਉਸ ਕਰਕੇ ਹੁਣ ਕਹਿੰਦਾ ਮੈਂ ਇਹਨੂੰ ਸਬਕ ਸਿਖਾਊਂਗਾ। ਤੇ ਹੁਣ ਸਾਰੇ ਬੰਦੇ
ਅਗਲੀ ਚੋਣ ਤੋਂ ਪਹਿਲਾਂ ਉਹ ਧਮਕਾ ਰਿਹਾ ਸਾਰਿਆਂ ਨੂੰ, ਮਤਲਬ
ਚੋਣ ਤੋਂ ਪਹਿਲੇ ਵੀ ਤੇ ਹੁਣ ਹੈਰਾਨੀ ਦੀ ਗੱਲ ਹੈ, ਹੁਣ ਵੀ, ਹੁਣ ਤਾਂ ਉਹ ਜਿੱਤ ਗਿਆ ਹੈ, ਪਰ ਉਹ ਫਰਸਟ੍ਰੇਸ਼ਨ ਨਹੀਂ ਨਿਕਲੀ ਉਹਦੇ 'ਚ ਕਿ ਮੈਨੂੰ ਇੰਨੀਆਂ ਘੱਟ ਵੋਟਾਂ ਕਿਉਂ ਪਈਆਂ ਪਿੰਡਾਂ 'ਚੋਂ। ਤੇ ਹੁਣ ਉਹ ਲੱਗਿਆ ਇਹਨਾਂ ਸਾਰਿਆਂ ਦੇ ਪਰਚੇ ਦੇ, ਇੱਕ ਤੋਂ ਬੇਲ ਆਉਂਦੀ ਹੈ, ਦੂਜੇ ਤੇ ਕਰ ਦਿੰਦੇ।
ਤੁਹਾਨੂੰ ਕੋਈ ਡਾਇਰੈਕਟ ਫੋਨ ਆਇਆ ਸੀ ਕਦੀ ਇਹਨਾਂ ਦਾ ਵੀ ਤੁਸੀਂ ਸਾਡੇ ਨਾਲ ਚੱਲੋ, ਵੀ akalidal ਨੂੰ ਛੱਡ ਦਿਓ?
ਸਰ ਮਤਲਬ ਬੰਦਿਆਂ ਰਾਹੀਂ ਸੁਨਾਹ ਹੁੰਦੇ ਰਹੇ ਵੀ ਮਤਲਬ ਸਾਡੇ ਨਾਲ ਮਿਲੋ, ਸਭ ਮਤਲਬ ਪਾਰਟੀ ਜੁਆਇਨ ਕਰੋ, ਪਾਰਟੀ ਵਿੱਚ ਆਓ।
ਤੁਸੀਂ ਕੀਤਾ ਨਹੀਂ?
ਨਹੀਂ ਜੀ, ਮੈਂ ਕਦੀ ਵੀ ਨਹੀਂ ਕਰਨਾ, ਅੱਗੇ ਕੀਤਾ ਨਾ ਗਾਂਹ ਕਰੂੰਗਾ। akalidal ਦੇ ਨਾਲ ਆਂ ਤੇ akalidal ਦੇ ਵਿੱਚ ਰਵਾਂਗੇ।
ਬਸ ਇਹ ਜਿਹੜਾ ਹੌਸਲੇ ਬੁਲੰਦ ਹੈ ਹਲੇ ਤੱਕ ਵੀ, ਇਹਦੇ ਬਾਰੇ ਕੀ ਕਹੋਗੇ ਜੀ?
ਇਸ ਚੀਜ਼ ਦਾ ਤੇ ਮਾਣ ਹੈ,
ਕੀ
ਜਿਹੜੇ ਹੌਸਲੇ ਬੁਲੰਦ ਨੇ।
ਇਸ ਚੀਜ਼ ਦਾ ਤਾਂ ਮਾਣ ਹੈ ਵੀ akalidal ਦੇ ਨਾਲ।
ਮੈਂ ਉਹੀ ਕਹਿਣਾ ਚਾਹੁੰਦਾ ਹੈ, ਆਹ ਆਪਣੇ ਪਾਰਟੀ ਦੇ ਐਜੇ ਬਹਾਦਰ ਸੂਰਮੇ ਹੈ, ਇਹਨਾਂ ਭਾਵੇਂ ਸਿਰ ਵੱਢ ਦਿਓ, ਰਹਿਣਗੇ ਅਕਾਲੀ।
ਮੈਂ ਕਿਹਾ ਜੀ।
ਇਹਦੇ ਵਾਂਗੂ ਗੱਦਾਰ ਨਹੀਂ ਹੈ ਹਰਮੀਤ ਵਰਗੇ, ਜਿਹੜੇ ਲਾਲਚ ਪਿੱਛੇ ਆਪਣੀ ਮਾਂ ਪਾਰਟੀ ਨੂੰ ਛੁਰਾ ਮਾਰ ਸਕਦੇ ਆ। ਇਹ ਜਿਹੇ ਘਟੀਆ ਬੰਦਿਆਂ ਨੂੰ ਤਾਂ ਮੈਂ ਹੈਰਾਨ ਹੈ ਕਿ ਆਹ ਤਾਂ ਧੱਕੇ ਨਾਲ ਵੋਟਾਂ ਪੈ ਗਈਆਂ ਨਹੀਂ ਇਹ ਜਿਹੇ ਹਲਕੇ। ਆਹ ਤਾਂ ਮੈਨੂੰ ਲੱਗਦਾ ਇਹਦੀ ਅਖੀਰਲੀ ਸਿਆਸੀ ਮੌਤ ਹੈ, ਕਿਉਂਕਿ ਇਹਦੇ ਬਾਅਦ ਇਹਨੂੰ ਕਿਸੇ ਨੇ ਨਹੀਂ ਵੋਟ ਪਾਉਣੀ।
ਮੈਂ ਕਿਹਾ ਜੀ ਮੈਂ
ਬਿਲਕੁਲ, ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਅਕਾਲੀ ਆਗੂਆਂ, ਵਰਕਰਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ, ਜਿਨ੍ਹਾਂ ਤੇ ਝੂਠੇ ਮਾਮਲੇ ਦਰਜ ਕੀਤੇ ਗਏ। ਤੋਂ ਸੋਨੂ ਬਰਾੜ, ਪਿੰਡ ਦੋਦੇ ਦਾ ਮੌਜੂਦਾ ਸਰਪੰਚ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ 7 ਤਰੀਕ ਤੋਂ ਲੈ ਕੇ, ਅੱਜ ਜ਼ਮਾਨਤ ਤੇ ਰਿਹਾ ਹੋਇਆ ਔਰ 2 ਦਿਨ ਪਹਿਲਾਂ ਹੀ ਇੱਕ ਹੋਰ ਮਾਮਲੇ ਦੇ ਵਿੱਚ ਜਿਹੜਾ ਹੈ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਦਿੱਤਾ ਗਿਆ। ਤੁਰਾਣੀ ਕੇ ਸਾਹਿਬ, ਇਹ ਜਿਹੜੀ ਸਿਆਸਤ ਦੀ ਇੱਕ ਤਸਵੀਰ ਹੈ, ਇਸ ਦੇ ਬਾਰੇ ਕੀ ਕਹੋਗੇ, ਜਿਹੜੇ ਝੂਠੇ ਮਾਮਲੇ ਦਰਜ?
ਮੈਂ ਸਮਝਦਾ ਕਦੇ ਵੀ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਇਸ ਤਰ੍ਹਾਂ ਡੈਮੋਕ੍ਰੇਸੀ ਦੀਆਂ ਧੱਜੀਆਂ ਨਹੀਂ ਉੱਡੀਆਂ ਜਿੰਨੀ ਇਹ ਸਰਕਾਰ ਨੇ ਉਡਾਈਆਂ ਨੇ ਔਰ ਸਾਰੇ ਨਿਯਮ ਤੋੜ ਦਿੱਤੇ। ਕਦੇ ਵੀ ਨਹੀਂ ਹੋਇਆ। ਚਲੋ ਬਾਈ ਇਲੈਕਸ਼ਨਾਂ ਹੁੰਦੀਆਂ, ਬੜਾ ਮੋਟਾ ਵੀ ਹੁੰਦਾ, ਉਨੀ ਕੀ ਹੋ ਜਾਂਦੀ ਹੈ। ਇਹਨਾਂ ਤਾਂ ਅੱਧਾ ਹੀ ਟੱਪ ਦਿੱਤੀਆਂ। ਮੈਂ ਸਮਝਦਾ ਕਿ ਲੋਕ ਇਹਦੇ ਨਾਲ ਸਗੋਂ ਜ਼ਿਆਦਾ ਰੋਸ ਵਜੋਂ ਉੱਭਰਨਗੇ ਤੇ ਆਉਂਦੀ ਵਾਰੀ ਨੂੰ ਇਹਨਾਂ ਦਾ ਜਿਹੜਾ ਉਹ ਸਫਾਇਆ ਕਰ ਦੇਣਗੇ ਸਾਰੀ ਗੱਲ ਦਾ।
ਬਿਲਕੁਲ, 2027 ਦੇ ਵਿੱਚ ਇਹਨਾਂ ਬੇਨਿਯਮੀਆਂ ਦਾ, ਇਹਨਾਂ ਧੱਕੇਸ਼ਾਹੀ ਦਾ ਹਿਸਾਬ ਕੀਤਾ ਜਾਊ।
ਤਾਂ ਬਿਲਕੁਲ ਲਗਾਤਾਰ ਤਸਵੀਰਾਂ ਦੇਖੀਆਂ, ਸ਼੍ਰੋਮਣੀ akalidal ਦੇ ਵੱਲੋਂ tarntaran ਦੇ ਵਿੱਚ ਧੰਨਵਾਦ ਰੈਲੀ ਕੀਤੀ ਜਾ ਰਹੀ ਹੈ। Sukhbir Singh Badal ਪਹੁੰਚੇ, ਪੰਜਾਬ ਸਰਕਾਰ ਤੇ ਸ਼ਬਦੀ ਵਾਰ ਉਹਨਾਂ ਦੇ ਵੱਲੋਂ ਕੀਤੇ ਗਏ।